ਅੱਜ ਕੱਲ੍ਹ ਦੇ ਜਿਹੜੇ ਗਾਣੇ ਆ ਰਹੇ ਆ, ਉਹ ਜ਼ਿਆਦਾ ਮੈਨੂੰ ਲੱਗਦਾ ਸ਼ਾਇਦ ਗੈਂਗਸਟਰਵਾਦ, ਨਸ਼ੇ ਅਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਲਈ ਜਿਹੜੇ ਗਾਣੇ ਪੇਸ਼ ਕੀਤੇ ਜਾ ਰਹੇ ਆ। ਮੈਨੂੰ ਇਹ ਲੱਗਦਾ, ਜੋ ਮੇਰੀ ਪਰਸਨਲ ਫੀਲਿੰਗ ਹੈ, ਵੀ ਆਪਣੀ ਆਉਣ ਵਾਲੀ ਯੂਥ ਲਈ, ਜਨਰੇਸ਼ਨ ਲਈ ਇੱਕ ਬਹੁਤ ਗਲਤ ਮੈਸੇਜ ਹੈ। ਨਸ਼ਾਵਾਦ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਅਤੇ ਉਸ ਦੇ ਨਾਲ ਗੈਂਗਸਟਰਵਾਦ ਵੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਚੁੱਕਿਆ ਵਾ, ਜੋ ਆਉਣ ਵਾਲੇ ਟਾਈਮ 'ਚ ਆਪਾਂ ਦੇਖ ਰਹੇ ਹਾਂ ਵੀ ਇੱਕ ਦੋ ਸਿੰਗਰਾਂ ਨੂੰ ਧਮਕੀਆਂ ਮਿਲੀਆਂ ਨੇ ਅਤੇ ਸਿੱਧੂ ਮੂਸੇਵਾਲੇ ਦਾ ਮਰਡਰ ਵੀ ਹੋਇਆ।
ਤੁਹਾਨੂੰ ਕੀ ਲੱਗਦਾ ਕਿ ਕਲਾਕਾਰਾਂ ਨੂੰ ਮਰਵਾਇਆ ਕਿਉਂ ਜਾਂਦਾ ਹੈ, ਧਮਕੀਆਂ ਕਿਉਂ ਮਿਲਦੀਆਂ, ਕਿਉਂ ਫਿਰੌਤੀਆਂ ਮੰਗੀਆਂ ਜਾਂਦੀਆਂ? ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਕਲਾਕਾਰਾਂ ਦੇ ਵਿੱਚ ਬਹੁਤ ਸਾਰੀ ਬਹਿਸ ਬਸਾਈ ਹੋ ਜਾਂਦੀ ਹੈ ਜਾਂ ਕੰਟਰੋਵਰਸੀ ਕਰਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੇ, ਜਿਸ ਤਰ੍ਹਾਂ ਹਰ ਕੋਈ ਗਾਲਾਂ ਕੱਢ ਕੇ ਫੇਮਸ ਹੋ ਜਾਂਦਾ, ਬਹੁਤ ਸਾਰੀਆਂ ਤਮਾਮ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ। ਸੋ ਲੇਖ ਤੇ ਆਏ ਸੀ ਸਟੋਰੀ ਕਰਨ ਦੇ ਲਈ, ਸੋ ਸਾਡੇ ਨਾਲ ਭਰਾ ਖੜੇ ਨੇ, ਸੋ ਉਹਨਾਂ ਦੇ ਨਾਲ ਤਮਾਮ ਇਦਾਂ ਦੀ ਹੀ ਗੱਲਾਂ ਬਾਤਾਂ ਰਹਿਣਗੀਆਂ ਪੰਜਾਬ ਨੂੰ ਲੈ ਕੇ, ਕਲਾਕਾਰਾਂ ਨੂੰ ਲੈ ਕੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ ਕੀ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਯਾਨੀ ਗੱਲਾਂ ਚੱਲਦੀਆਂ ਨੇ, ਸਿੱਧੀ ਗਾਲੀ ਗਲੋਚ ਹੁੰਦੀ ਹੈ, ਮਾੜਾ ਚੰਗਾ ਬੋਲਿਆ ਜਾਂਦਾ, ਕਹਿੰਦੇ ਨੇ ਕਿ ਫੇਮਸ ਹੋਣਾ ਅੱਜ ਕੱਲ੍ਹ ਬੜਾ ਆਸਾਨ ਹੈ, ਤੁਹਾਡੇ ਤੋਂ ਲਵਾਂਗੇ ਸਵਾਲ।
ਵੀਰ ਜੀ ਦੇਖੋ, ਇਸ ਤਰ੍ਹਾਂ ਵਾ, ਪਹਿਲਾਂ ਜਿਵੇਂ ਗਾਣੇ ਹੁੰਦੇ ਸੀ, ਪਰਿਵਾਰਕ ਗਾਣੇ ਚੱਲਦੇ ਸੀਗੇ, ਪਰਿਵਾਰ ਵਿੱਚ ਹਰ ਕੋਈ ਬੰਦਾ ਬੈਠ ਕੇ ਦੇਖਦਾ ਸੀਗਾ, ਸੁਣਦਾ ਸੀਗਾ, ਧੀਆਂ ਭੈਣਾਂ ਵਾਲੇ ਗਾਣੇ ਹੁੰਦੇ ਸੀਗੇ, ਤਾਂ ਉਹ ਗਾਣੇ ਆਪਣੇ ਪੰਜਾਬ ਤੋਂ ਦੂਰ ਹੁੰਦੇ ਜਾ ਰਹੇ ਆ। ਤੋ ਅੱਜ ਕੱਲ੍ਹ ਦੇ ਜਿਹੜੇ ਗਾਣੇ ਆ ਰਹੇ ਆ, ਉਹ ਜ਼ਿਆਦਾ ਮੈਨੂੰ ਲੱਗਦਾ ਸ਼ਾਇਦ ਗੈਂਗਸਟਰਵਾਦ, ਨਸ਼ੇ ਅਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਲਈ ਜਿਹੜੇ ਗਾਣੇ ਪੇਸ਼ ਕੀਤੇ ਜਾ ਰਹੇ ਆ। ਅਤੇ ਮੈਨੂੰ ਇਹ ਲੱਗਦਾ, ਜੋ ਮੇਰੀ ਪਰਸਨਲ ਫੀਲਿੰਗ ਹੈ, ਵੀ ਆਪਣੀ ਆਉਣ ਵਾਲੀ ਯੂਥ ਲਈ, ਜਨਰੇਸ਼ਨ ਲਈ ਇੱਕ ਬਹੁਤ ਗਲਤ ਮੈਸੇਜ ਹੈ। ਤੋ ਮੈਂ ਕੁਝ ਸਿੰਗਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕੁਝ ਇਹੋ ਜਿਹੇ ਗਾਣੇ ਗਾਓ ਵੀ ਜਿਹੜੇ ਆਪਣੇ ਪੰਜਾਬ ਦੀ ਤਰੱਕੀ ਵਾਸਤੇ, ਆਪਣੇ ਪੰਜਾਬ ਦੇ ਵਿਰਸੇ, ਆਪਣੇ ਪੰਜਾਬ ਦੇ ਕਲਚਰ ਨਾਲ ਸੰਬੰਧਿਤ ਹੋਣ, ਹਰ ਕੋਈ ਆਪਣੇ ਪਰਿਵਾਰ ਨਾਲ ਬੈਠ ਕੇ ਸੁਣ ਸਕੇ, ਦੇਖ ਸਕੇ। ਅਤੇ ਅੱਜ ਕੱਲ੍ਹ ਦੀ ਪੀੜ੍ਹੀ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਗਲਤ ਪਾਸੇ ਜਾ ਰਹੀ ਹੈ। ਨਸ਼ਾਵਾਦ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਅਤੇ ਉਸ ਦੇ ਨਾਲ ਗੈਂਗਸਟਰਵਾਦ ਵੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਚੁੱਕਿਆ ਵਾ, ਜੋ ਆਉਣ ਵਾਲੇ ਟਾਈਮ 'ਚ ਆਪਾਂ ਦੇਖ ਰਹੇ ਹਾਂ ਵੀ ਇੱਕ ਦੋ ਸਿੰਗਰਾਂ ਨੂੰ ਧਮਕੀਆਂ ਮਿਲੀਆਂ ਨੇ ਅਤੇ ਸਿੱਧੂ ਮੂਸੇਵਾਲੇ ਦਾ ਮਰਡਰ ਵੀ ਹੋਇਆ, ਬਹੁਤ ਜਿਹੜਾ ਕਿ ਬਹੁਤ ਹੀ ਗਲਤ ਹੈ। ਅਤੇ ਮੈਂ ਤਾਂ ਇੱਕ ਇਹੀ ਆਸ ਕਰਦਾ ਹਾਂ ਅਤੇ ਸਾਰੇ ਸਿੰਗਰਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅੱਛਾ ਗਾਓ ਅਤੇ ਅੱਛਾ ਕੋਈ ਮੈਸੇਜ ਦਿਓ ਯੂਥ ਨੂੰ, ਤਾਂ ਕਿ ਉਹ ਆਪਣੇ ਪਰਿਵਾਰ ਦਾ, ਆਪਣੇ ਪੰਜਾਬ ਦਾ, ਦੇਸ਼ ਦਾ ਕੁਛ ਭਲਾ ਕਰ ਸਕਣ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਕਲਾਕਾਰਾਂ ਨੂੰ ਮਰਵਾਇਆ ਕਿਉਂ ਜਾਂਦਾ ਹੈ, ਧਮਕੀਆਂ ਕਿਉਂ ਮਿਲਦੀਆਂ, ਕਿਉਂ ਫਿਰੌਤੀਆਂ ਮੰਗੀਆਂ ਜਾਂਦੀਆਂ? ਕਿ ਉਹ ਮਾੜਾ ਗਾਉਂਦੇ ਨੇ ਜਾਂ ਫਿਰ ਉਹਨਾਂ ਦੀ ਚੜ੍ਹਤ ਹੋ ਜਾਂਦੀ ਹੈ ਤਾਂ ਕਰਕੇ?
ਦੇਖੋ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਕੁਝ ਚੜ੍ਹਤ ਹੋ ਜਾਂਦੀ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਜ਼ਿਆਦਾ ਆ, ਜਿਹੜਾ ਸਿੰਗਰ ਸੋਸ਼ਲ ਮੀਡੀਆ 'ਤੇ ਜ਼ਿਆਦਾ ਫੇਮਸ ਹੋ ਜਾਂਦਾ ਆ ਜਾਂ ਜਿਹਦੇ ਗਾਣੇ ਇੱਕ ਦੋ ਹਿੱਟ ਹੋ ਜਾਂਦੇ ਨੇ, ਤਾਂ ਜਿਹੜੀਆਂ ਉਹਨੂੰ ਧਮਕੀਆਂ ਮਿਲਦੀਆਂ ਉਹ ਵੀ ਮੈਨੂੰ ਲੱਗਦਾ ਇੱਕ ਬਹੁਤ ਗਲਤ ਹੈ। ਅਤੇ ਕਿਉਂਕਿ ਗੈਂਗਸਟਰਵਾਦ, ਪਹਿਲਾਂ ਮੈਂ ਕਹਿ ਚੁੱਕਿਆ, ਗੈਂਗਸਟਰਵਾਦ ਬਹੁਤ ਜ਼ਿਆਦਾ ਵਧਿਆ ਹੋਇਆ ਪੰਜਾਬ ਦੇ ਵਿੱਚ ਅਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਅਤੇ ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਇਸ ਪਾਸੇ ਵੀ ਧਿਆਨ ਦੇਣ, ਕਿਉਂਕਿ ਆਪਾਂ ਰੋਜ਼ ਦੇਖਦੇ ਹਾਂ ਪੰਜਾਬ ਦੇ ਵਿੱਚ ਗੁੰਡਾਗਰਦੀ ਬਹੁਤ ਵੱਧ ਚੁੱਕੀ ਹੈ। ਕਿਉਂਕਿ ਮੈਂ ਲੁਧਿਆਣੇ ਸ਼ਹਿਰ ਦਾ ਵਸਨੀਕ ਹਾਂ ਅਤੇ ਰੋਜ਼ ਆਪਾਂ ਨੂੰ ਖਬਰਾਂ ਦੇਖਣ ਨੂੰ ਮਿਲਦੀਆਂ ਨੇ, ਸੁਣਨ ਨੂੰ ਮਿਲਦੀਆਂ ਨੇ ਕਿ ਫਲਾਣੀ ਜਗ੍ਹਾ 'ਤੇ ਲੁੱਟਮਾਰ ਹੋ ਗਈ, ਕਿਸੇ ਬੰਦੇ ਕੋਲੋਂ ਕੁਛ ਖੋਹ ਲਿਆ, ਉਹਨੂੰ ਦਾਤਰ ਦਿਖਾ ਕੇ ਕੁਛ ਉਹਦੇ ਕੋਲੋਂ ਮੋਬਾਇਲ ਖੋਹ ਲਿਆ, ਪੈਸੇ ਖੋਹ ਲਏ ਜਾਂ ਉਹਦੇ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਪੰਜਾਬ 'ਚ ਗਲਤ ਹੋ ਰਹੀਆਂ। ਸੋ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਤਾਂ ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦੇਣ ਅਤੇ ਪੰਜਾਬ ਨੂੰ ਇਸ ਤੋਂ ਬਚਾਉਣ।
ਵੈਸੇ ਪੰਜਾਬ ਸਰਕਾਰ ਤਾਂ ਵਧੀਆ ਕੰਮ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਜਿਹੜਾ ਗੈਂਗਸਟਰਵਾਦ ਨੂੰ ਯਾਨੀ ਚੱਕ ਰਹੀ ਹੈ, ਇਨਕਾਊਂਟਰ ਕਰ ਰਹੀ ਹੈ, ਤੇ ਜਿਸ ਤਰ੍ਹਾਂ ਕਿ ਨਸ਼ਿਆਂ ਦੇ ਵਿਰੁੱਧ ਹੁਣ ਮੋਰਚਾ ਚਲਾਇਆ ਹੋਇਆ, ਨਸ਼ੇ ਵਾਲੇ ਚੱਕ ਰਹੇ ਆ। ਲੁਧਿਆਣੇ ਦੀ ਤੁਸੀਂ ਗੱਲ ਜਿੱਦਾਂ ਕੀਤੀ ਹੈ, ਲੁਧਿਆਣੇ ਦੇ ਵਿੱਚ ਬੜੇ ਇੱਦਾਂ ਦੇ ਕੇਸ ਆਉਂਦੇ ਨੇ, ਲੜਾਈਆਂ ਝਗੜੇ ਵਾਲੇ ਜਾਂ ਚੋਰੀਆਂ ਵਾਲੇ ਬਹੁਤ। ਅਸੀਂ ਜਿੰਨੀ ਖਬਰਾਂ ਦੇਖਦੇ ਨਾ, ਜ਼ਿਆਦਾਤਰ ਲੁਧਿਆਣੇ ਤੋਂ ਹੀ ਨਿਕਲ ਕੇ ਆਉਂਦੇ। ਤੁਹਾਨੂੰ ਕੀ ਲੱਗਦਾ ਲੜਾਈਆਂ ਦਾ ਅਸਲ ਕਾਰਨ ਕੀ ਹੋ ਸਕਦਾ? ਗੀਤ, ਕਲਾਕਾਰਾਂ ਦੇ ਗੀਤ ਹੋ ਸਕਦੇ ਨੇ ਜਿੱਦਾਂ ਤੁਸੀਂ ਕਿਹਾ ਨਸ਼ਿਆਂ ਨੂੰ ਪ੍ਰਮੋਟ ਕਰਦਾ, ਜਾਂ ਫਿਰ ਅਸਲ ਕਾਰਨ ਚੋਰੀਆਂ, ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ? ਅਸਲ ਕਾਰਨ ਕੀ ਦੇਖਦੇ ਹੋ?
ਅਸਲ ਕਾਰਨ ਵੀਰ ਜੀ ਨਸ਼ਾ ਆ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ ਜਿਹੜਾ ਅੱਜ ਦਾ ਯੂਥ ਹੈ ਉਹ ਨਸ਼ੇ ਦਾ ਇੰਨਾ ਆਦੀ ਹੋ ਚੁੱਕਾ ਵਾ ਅਤੇ ਉਹ ਮਿਹਨਤ ਨਹੀਂ ਕਰਨਾ ਚਾਹੁੰਦਾ ਅਤੇ ਮਿਹਨਤ ਕਰਨ ਤੋਂ ਗੁਰੇਜ਼ ਕਰਦਾ ਵਾ। ਸੋ ਉਹ ਆਪਣੇ ਨਸ਼ੇ ਦੀ ਪੂਰਤੀ ਲਈ ਉਹ ਲੁੱਟਾਂ ਖੋਹਾਂ ਦਾ ਸਹਾਰਾ ਲੈ ਰਿਹਾ ਅਤੇ ਜਿਹੜਾ ਕਿ ਇੱਕ ਬਹੁਤ ਗਲਤ ਹੈ ਅਤੇ ਸਭ ਤੋਂ ਮੇਨ ਜੜ੍ਹ ਤਾਂ ਨਸ਼ਾ ਹੀ ਹੈ। ਸੋ ਪੰਜਾਬ ਸਰਕਾਰ ਇਸ ਲਈ ਵਧੀਆ ਕੰਮ ਕਰ ਰਹੀ ਹੈ, ਅਸੀਂ ਪੰਜਾਬ ਸਰਕਾਰ ਦੇ ਨਾਲ ਹਾਂ ਅਤੇ ਪੰਜਾਬ ਸਰਕਾਰ ਨੂੰ ਐਪਰੀਸ਼ੀਏਟ ਕਰਦੇ ਹਾਂ। ਸੋ ਇਸ ਤਰ੍ਹਾਂ ਹੀ ਉਹ ਨਸ਼ੇ ਦਾ ਖਾਤਮਾ ਕਰਦੀ ਰਹੇ। ਜੇ ਪੰਜਾਬ ਸਰਕਾਰ ਇਮਾਨਦਾਰੀ ਨਾਲ ਨਸ਼ੇ ਦੇ ਵਿਰੁੱਧ ਲੜਾਈ ਲੜੇਗੀ ਤਾਂ ਪੰਜਾਬ ਦੀ ਜਨਤਾ ਵੀ ਸਰਕਾਰ ਦਾ ਸਾਥ ਦੇਵੇਗੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋਵੇਗਾ, ਜਿਹੜਾ ਕਿ ਹਰ ਪੰਜਾਬੀ ਦਾ ਸੁਪਨਾ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਲਾਕਾਰ ਨਸ਼ੇ ਨੂੰ ਉਹ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਕਿਹੜਾ ਕਲਾਕਾਰ ਤੁਹਾਨੂੰ ਇੱਦਾਂ ਦਾ ਲੱਗਦਾ ਹੈ ਜਿਹੜਾ ਨਸ਼ੇ ਨੂੰ ਉਹ ਕਰਦਾ, ਨਸ਼ੇ ਵਾਲੇ ਗੀਤ ਗਾਉਂਦਾ, ਜਾਂ ਫਿਰ ਜਿਹੜੇ ਮਾੜੀਆਂ ਚੰਗੀਆਂ ਗੱਲਾਂ ਕਰਦੇ ਨੇ? ਪੁਰਾਣੇ ਕਲਾਕਾਰ ਕਿੱਦਾਂ ਦੇ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਕਿਹੜਾ ਕਲਾਕਾਰ ਤੁਹਾਨੂੰ ਚੰਗਾ ਲੱਗਦਾ ਜਿਹੜਾ ਗੀਤ ਗਾਉਂਦਾ ਤੇ ਕਿਹੜਾ ਮਾੜਾ ਲੱਗਦਾ ਜਿਹੜਾ ਚੰਗਾ ਨਹੀਂ ਗਾਉਂਦਾ?
ਦੇਖੋ, ਆਪਾਂ ਕਿਸੇ ਦਾ ਪਰਸਨਲ ਨਾਂ ਤਾਂ ਲੈਣਾ ਚਾਹੁੰਦੇ ਨਹੀਂ ਹੈਗੇ। ਪੰਜਾਬ 'ਚ ਬਹੁਤ ਸਾਰੇ ਸਿੰਗਰ ਨੇ ਜਿਹੜੇ ਹਥਿਆਰਾਂ ਨੂੰ, ਨਸ਼ੇ ਨੂੰ, ਗੈਂਗਸਟਰਵਾਦ ਨੂੰ ਪ੍ਰਮੋਟ ਕਰ ਰਹੇ ਨੇ, ਬਹੁਤ ਨੇ, ਤੁਸੀਂ ਵੀ ਜਾਣਦੇ ਹੀ ਹੋ। ਅਤੇ ਰਹੇ ਪੰਜਾਬੀ ਸਿੰਗਰਾਂ ਦੀ ਗੱਲ, ਉਹ ਬਹੁਤ ਜ਼ਿਆਦਾ ਘੱਟ ਚੁੱਕੇ ਨੇ। ਪੁਰਾਣੇ ਜਿਹੜੇ ਸਿੰਗਰ ਤੁਸੀਂ ਗੱਲ ਕਰਦੇ ਹੋ, ਕੁਝ ਪੰਜਾਬੀ ਸਿੰਗਰ ਹਾਲੇ ਵੀ ਮੌਜੂਦ ਨੇ ਜਿਹੜੇ ਕਿ ਪੰਜਾਬ ਦੇ ਕਲਚਰ ਨੂੰ ਮੁੱਖ ਰੱਖਦੇ ਹੋਏ ਗਾਣਾ ਗਾਉਂਦੇ ਹਨ ਅਤੇ ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਗਈ ਹੈ, ਕਿਉਂਕਿ ਜਿਹੜਾ ਅੱਜ ਦਾ ਯੂਥ ਹੈ ਉਹਨਾਂ ਨੂੰ ਸੁਣਨਾ ਪਸੰਦ ਨਹੀਂ ਕਰਦਾ। ਅਤੇ ਇਸ ਕਰਕੇ ਇਹ ਆਪਾਂ ਕਹਿ ਸਕਦੇ ਹਾਂ ਕਿ ਗੈਂਗਸਟਰਵਾਦ, ਨਸ਼ਾ, ਇਹਦੇ ਗਾਣੇ ਬਹੁਤ ਜ਼ਿਆਦਾ ਵੱਧ ਰਹੇ ਹਨ, ਜ਼ਿਆਦਾ ਪ੍ਰਮੋਟ ਕੀਤੇ ਜਾਂਦੇ ਹਨ ਸੋਸ਼ਲ ਮੀਡੀਆ ਵੱਲੋਂ ਜਾਂ ਕੁਝ ਇਨਫਲੂਐਂਸਰਾਂ ਵੱਲੋਂ, ਅਤੇ ਜੋ ਵੀ ਮੈਨੂੰ ਲੱਗਦਾ ਵੀ ਸਹੀ ਹੈ ਨਹੀਂ। ਅਤੇ ਰਹੇ ਪੰਜਾਬੀ ਜਿਹੜੇ ਪੁਰਾਣੇ ਸਿੰਗਰ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਅੱਗੇ ਆਓ ਅਤੇ ਥੋੜ੍ਹਾ ਜਿਹਾ ਪੰਜਾਬ ਨੂੰ ਬਚਾਉਣ ਲਈ ਤੁਸੀਂ ਵੀ ਥੋੜ੍ਹਾ ਜਿਹਾ ਆਪਣਾ ਮੈਸੇਜ ਜਨਤਾ ਨੂੰ ਦਿਓ ਅਤੇ ਤੁਹਾਡੇ ਵੀ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਯਾਨੀ ਕਹਿਣ ਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪੁਰਾਣੇ ਸਿੰਗਰ ਨੇ ਉਹ ਪਿੱਛੇ ਚਲੇ ਗਏ ਨੇ, ਨਵੇਂ ਸਿੰਗਰਾਂ ਨੇ ਉਹਨਾਂ ਨੂੰ ਦਬਾ ਲਿੱਤਾ, ਤੁਸੀਂ ਇਹ ਕਹਿ ਰਹੇ ਹੋ?
ਹਾਂਜੀ, ਬਿਲਕੁਲ ਇਹੀ ਹੈ ਜੀ, ਕਿਉਂਕਿ ਤੁਸੀਂ ਦੇਖੋ ਅੱਜ ਕੱਲ੍ਹ ਬੱਚੇ ਬੱਚੇ ਨੂੰ ਤੁਸੀਂ ਪੁੱਛ ਲਓ ਅੱਜ ਦੇ ਜਵਾਕ ਨੂੰ ਵੀ ਹਾਂ ਵੀ ਤੁਹਾਨੂੰ ਕਿਹੜਾ ਸਿੰਗਰ ਪਸੰਦ ਆ, ਉਹ ਅੱਜ ਦੇ ਸਿੰਗਰ ਦਾ ਨਾਮ ਲਊਗਾ, ਪੁਰਾਣੇ ਸਿੰਗਰ ਨੂੰ ਕਿਸੇ ਨੂੰ ਜਾਣਦਾ ਨਹੀਂ ਉਹ। ਤਾਂ ਉਹ ਅੱਜ ਵੀ ਹੈਗੇ ਨੇ ਪੰਜਾਬੀ ਸਿੰਗਰ, ਕੁਛ ਹੈਗੇ ਜਿਹੜੇ ਪੰਜਾਬੀ ਕਲਚਰ ਦੀ ਸੇਵਾ ਕਰ ਰਹੇ ਨੇ, ਕੁਛ ਅੱਛਾ ਗਾ ਰਹੇ ਨੇ ਜਿਹਨੂੰ ਪਰਿਵਾਰ ਬਹਿ ਕੇ ਸੁਣ ਸਕਦਾ ਵਾ, ਅਤੇ ਉਹਨਾਂ ਨੂੰ ਅੱਗੇ ਆਉਣ ਦਿੱਤਾ ਨਹੀਂ ਜਾ ਰਿਹਾ।
ਤੁਸੀਂ ਕੀ ਕਹਿਣਾ ਚਾਹੋਗੇ ਬੋਰਿਸ?
ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਰਾ ਕੁਝ ਸਿੰਗਰਾਂ ਦੇ ਜਾਂ ਫਿਲਮਾਂ ਦੇ ਇਹਦੇ ਉੱਤੇ ਸਾਰਾ ਕੁਝ ਹੁੰਦਾ ਨਾ, ਇੱਦਾਂ ਦਾ ਕੁਝ ਨਹੀਂ ਹੈਗਾ। ਹੁਣ ਹਿੰਦੀ ਫਿਲਮਾਂ ਨੇ, ਸਾਊਥ ਦੀਆਂ ਫਿਲਮਾਂ ਨੇ, ਉੱਥੇ ਨਹੀਂ ਕ੍ਰਾਈਮ ਹੁੰਦਾ ਇੰਨਾ। ਬਾਲੀਵੁੱਡ 'ਚ ਸਾਰਾ ਦਿਨ ਹੀ ਮਾਰ ਧਾੜ ਚੱਲਦੀ ਹੈ, ਉੱਥੇ ਕ੍ਰਾਈਮ ਨਹੀਂ ਹੁੰਦਾ। ਇਹ ਸਿਸਟਮ ਦਾ ਵੀ ਫੇਲੀਅਰ ਹੈਗਾ। ਸ਼ਰੇਆਮ ਕੋਈ ਬੰਦਾ ਥਾਣੇ ਦੇ ਕੋਲੇ ਖੜ੍ਹ ਕੇ ਕਰੇ, ਥਾਣੇ 'ਚ ਹੀ ਬੰਬ ਸਿੱਟੇ ਜਾਂਦੇ ਅੱਜ ਕੱਲ੍ਹ, ਤੇ ਕੀ ਸਿਸਟਮ ਹੈ? ਉਹਨੀ ਸਰਕਾਰ ਦੀਆਂ ਬਹੁਤ ਨਾਕਾਮੀਆਂ ਹੋ ਚੁੱਕੀਆਂ ਨੇ ਇਸ ਵਾਰ।
ਆਪਾਂ ਕਹਿੰਦੇ ਆ ਵੀ ਹਾਂ ਸਰਕਾਰ ਕਰ ਰਹੀ ਹੈ, ਨਸ਼ਿਆਂ ਦੇ ਵਿਰੁੱਧ ਕਰ ਰਹੀ ਹੈ। ਹੁਣ ਛੋਟੇ ਛੋਟੇ ਲੋਕਾਂ ਦੇ ਘਰ ਢਾਹ ਦਿੰਦੇ ਆ ਜਿਹੜੇ ਮਾੜਾ ਮੋਟਾ ਨਸ਼ਾ ਵੇਚ ਰਹੇ ਆ। ਜਿਹੜੇ ਮੇਨ ਉਹ ਆਉਂਦਾ ਕਿੱਥੋਂ ਨਸ਼ਾ, ਉੱਥੇ ਤੱਕ ਤਾਂ ਕੋਈ ਪਹੁੰਚਦਾ ਹੀ ਨਹੀਂ ਪਿਆ। ਉਹ ਵੀ ਚਾਹੀਦਾ ਨਾ ਜਿਹੜੇ ਮੇਨ ਬੰਦੇ ਨਸ਼ਾ ਵੇਚ ਰਹੇ ਨੇ। ਹੁਣ ਇਹਨਾਂ ਨੇ ਆ ਪੁਲਿਸ ਵਾਲੀ ਕੁੜੀ ਫੜੀ ਆ, ਉਹਦਾ ਪੁਰਾਣਾ ਜਿਹਾ ਘਰ ਜਾ ਕੇ ਪਿੰਡ ਢਾਹ ਤਾ। ਉਹ ਤਾਂ ਉਹਦੇ ਵਿਚਾਰੇ ਦਾਦੇ ਪੜਦਾਦੇ ਨੇ ਕਿਸੇ ਨੇ ਬਣਾਇਆ ਹੋਊ। ਜਿਹੜੀ ਉਹਨੇ ਕੋਠੀ ਪਾਈ ਬਠਿੰਡੇ, ਉਹ ਤਾਂ ਢਾਈ ਹੋਈ ਨਹੀਂ ਅੱਜ, ਉਹੀ ਹੈ ਨਾ, ਇਹ ਤਾਂ ਸਿਰਫ ਦਿਖਾਵਾ ਹੈ।
ਜ਼ਮਾਨਤ ਵੀ ਹੋ ਗਈ।
ਛੋਟੇ ਛੋਟੇ ਗਰੀਬ ਬੰਦੇ ਜਿਹੜੇ ਮਾੜੇ ਮੋਟੇ ਕਰਦੇ ਆ, ਠੀਕ ਹੈ, ਰੋਕਣਾ ਉਹਨਾਂ ਨੂੰ ਵੀ ਚਾਹੀਦਾ, ਫੜਨਾ ਚਾਹੀਦਾ ਉਹਨਾਂ ਨੂੰ ਵੀ, ਪਰ ਜਿਹੜੇ ਮੇਨ ਜਿੱਥੋਂ ਜੜ੍ਹ ਹੈ ਉਹ ਚੀਜ਼ਾਂ ਰੋਕਣੀਆਂ ਤਾਂ ਉੱਥੇ ਚਾਹੀਦੀਆਂ। ਉੱਥੇ ਤਾਂ ਕੋਈ ਸਿਸਟਮ ਦਾ ਧਿਆਨ ਹੀ ਨਹੀਂ। ਉਹ ਤਾਂ ਬਸ ਹੁਣ ਅੱਜ ਕੱਲ੍ਹ ਚੱਲ ਜਾਓ ਥਾਣੇ ਚੱਲ ਜਾਓ ਜੀ, ਪੁਲਿਸ ਥਾਣੇ 'ਚ ਇੱਕ ਅੱਧਾ ਮੁਨਸ਼ੀ ਤੋਂ ਇਲਾਵਾ ਬੰਦਾ ਹੀ ਨਹੀਂ ਬੈਠਾ ਹੁੰਦਾ। ਸਾਰੇ ਤਾਂ ਸਰਕਾਰ ਦੇ ਆਲੇ ਦੁਆਲੇ ਪਿੱਛੇ ਹੀ ਜਾਂਦੇ। ਸੇਫਟੀ ਕਿੱਥੇ ਹੈ? ਕੋਈ ਸੇਫਟੀ ਨਹੀਂ।
ਸਹੀ ਗੱਲ ਹੈ ਜੀ। ਭਾਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਕਿ ਜਿੱਦਾਂ ਕਲਾਕਾਰਾਂ ਦੀ ਗੱਲ ਚੱਲ ਰਹੀ ਹੈ ਤੇ ਵਧੀਆ ਸੁਖਨਾ ਤੁਸੀਂ ਪਰਮਾਤਮਾ ਦਾ, ਯਾਨੀ ਵਧੀਆ ਬੋਡੀ ਸ਼ੋ, ਮਿਹਨਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੱਲ੍ਹ ਲੋਕ ਸਾਰੇ ਦੂਜੇ ਰਾਹ ਤੇ ਪੈ ਗਏ ਨੇ, ਨੌਜਵਾਨ ਬਹੁਤ ਸਾਰੇ ਘੱਟ ਲੋਕ ਨੇ, ਮੁੰਡੇ ਨੇ ਜਿਹੜੇ ਮਿਹਨਤ ਕਰਦੇ ਨੇ, ਬੋਡੀ ਸ਼ੋਡੀ ਦੇ ਧਿਆਨ ਰੱਖਦੇ, ਖਾਣ ਪੀਣ ਤੇ ਧਿਆਨ ਰੱਖਦੇ, ਨਹੀਂ ਤਾਂ ਅੱਜ ਕੱਲ੍ਹ ਦਾ ਜਿੱਦਾਂ ਗੱਲ ਕੀਤੀ ਹੈ ਭਾਜੀ ਨੇ, ਨਸ਼ਾ ਵੱਧ ਗਿਆ, ਯਾਨੀ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ। ਕੁਝ ਸਿਹਤ ਬਾਰੇ ਗੱਲ ਕਰੋਗੇ?
ਭਾਜੀ, ਸਿਹਤ ਤਾਂ ਬਹੁਤ ਜ਼ਰੂਰੀ ਚੀਜ਼ ਹੈ, ਮਤਲਬ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਟਾਈਮ 'ਚ ਕੀ ਹਮੇਸ਼ਾ ਤੋਂ ਹੀ ਰਹੀ ਹੈ ਪੰਜਾਬੀਆਂ ਵਾਸਤੇ ਤਾਂ। ਪੰਜਾਬੀ ਤਾਂ ਹਮੇਸ਼ਾ ਹੀ ਇਸ ਚੀਜ਼ 'ਚ ਮਸ਼ਹੂਰ ਨੇ ਵੀ ਉਹਨਾਂ ਦਾ ਬਾਡੀ ਸਟਰਕਚਰ ਬਹੁਤ ਵਧੀਆ ਹੁੰਦਾ, ਕਿਉਂਕਿ ਉਹ ਹੈਲਦੀ ਖਾਂਦੇ ਆ, ਐਕਸਰਸਾਈਜ਼ ਵਗੈਰਾ ਕਰਦੇ ਆ ਪ੍ਰੋਪਰ ਰੂਟੀਨ ਦੇ ਵਿੱਚ। ਜਿਹੜੀ ਨਸ਼ੇ ਦੀ ਗੱਲ ਹੈ ਨਾ, ਨਸ਼ਾ ਤਾਂ ਜੇ ਤੁਸੀਂ ਸੋਚੋਗੇ ਜਾਂ ਦੇਖੋਗੇ ਨਾ, ਮੇਰੇ ਖਿਆਲ ਦੇ ਨਾਲ ਜਿਵੇਂ ਆਪਾਂ ਪਿੰਡ ਲੈਵਲ ਤੋਂ ਗੱਲ ਕਰਦੇ ਹਾਂ, ਹਰ ਪਿੰਡ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਜਾਂ ਸ਼ਹਿਰ ਦੇ ਵਿੱਚ ਨਸ਼ਾ ਵਿਕਦਾ, ਸਾਰਿਆਂ ਨੂੰ ਪਤਾ ਹੁੰਦਾ। ਅਤੇ ਮੇਰੇ ਖਿਆਲ ਨਾਲ ਜਿਹੜੇ ਲੋਕਲ ਪੁਲਿਸ ਵਾਲੇ ਹੈ, ਥਾਣੇ 'ਚ ਬੈਠੇ ਆ ਬੰਦੇ, ਉਹਨਾਂ ਨੂੰ ਵੀ ਪਤਾ ਹੁੰਦਾ, ਪੋਲੀਟੀਸ਼ਨ ਨੂੰ ਵੀ ਪਤਾ ਹੁੰਦਾ। ਪਰ ਮੇਨ ਜਿਹੜਾ ਬੰਦਾ ਚੈਨ ਹੈ, ਉਹ ਜੇ ਚੈਨ ਨੂੰ ਆਪਾਂ ਪ੍ਰੋਪਰਲੀ ਟਰੈਕ ਕਰੀਏ ਨਾ, ਤਾਂ ਬੰਦਾ ਚੈਨ ਫੜ ਸਕਦਾ। ਬਟ ਉਹ ਉੱਥੇ ਤੱਕ ਪਹੁੰਚ ਨਹੀਂ ਜਾਂਦਾ, ਕਿਉਂਕਿ ਉਸ ਤੋਂ ਪਹਿਲਾਂ ਹੀ ਫਿਰ ਕਿਸੇ ਦਾ ਫੋਨ ਆ ਗਿਆ, ਕਿਸੇ ਲੀਡਰ ਦਾ ਫੋਨ ਆ ਗਿਆ, ਕਿਸੇ ਦਾ ਮਤਲਬ ਉੱਪਰੋਂ ਸਿਫਾਰਸ਼ ਪੈ ਗਈ ਬਈ ਯਾਰ ਬੰਦੇ ਆਪਣੇ ਹੈ, ਛੱਡ ਦਿਓ। ਬਸ ਉਹ ਕਾਰਨ ਆ ਨਸ਼ੇ ਦਾ ਜੀ, ਹੋਰ ਤਾਂ ਕੋਈ ਚੱਕਰ ਹੀ ਹੈ ਨਹੀਂ। ਗਰੀਬ ਬੰਦਾ ਫੜਿਆ ਜਾਂਦਾ, ਜਿਹੜੇ ਬੰਦੇ ਨੇ ਵਿਚਾਰੇ ਨੇ 5-6 ਮਹੀਨੇ ਪਹਿਲਾਂ ਕੋਈ ਸਭ ਤੋਂ ਬੜੀ ਗੱਲ ਤਾਂ ਇਹ ਵੀ ਬੇਰੁਜ਼ਗਾਰੀ ਬਹੁਤ ਆਪਣੀ, ਉਹਦੀ ਗੱਲ ਵੀ ਨਹੀਂ ਕਰਦਾ ਕੋਈ। ਜੇ ਬੇਰੁਜ਼ਗਾਰੀ ਹੈ ਤਾਂ ਹੀ ਮੁੰਡੇ ਨਸ਼ਾ ਵੇਚਦੇ ਹੈ ਜਾਂ ਪੀਂਦੇ ਹੈ, ਕਿਉਂਕਿ ਜਦੋਂ ਬੱਚਾ ਪੜ੍ਹਦਾ ਹੈ, ਪੜ੍ਹਾਈ ਕਰਕੇ ਜਦੋਂ ਉਹਨੂੰ ਉਸ ਹਿਸਾਬ ਨਾਲ ਉਹਦੇ ਸੁਪਨੇ ਹੁੰਦੇ ਉਹ ਪੂਰੇ ਨਹੀਂ ਹੁੰਦੇ, ਫਿਰ ਉਹ ਕੀ ਕਰੂਗਾ? ਉਹਦੇ ਆਪਣੇ ਅਰਮਾਨ ਹੁੰਦੇ ਆ, ਉਹ ਪੂਰੇ ਨਹੀਂ ਹੋ ਪਾਉਂਦੇ, ਅਤੇ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਮਨ ਨੂੰ ਸਕੂਨ ਦੇਣ ਵਾਸਤੇ ਗਲਤ ਪਾਸੇ ਚਲੇ ਜਾਂਦਾ।
ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਵੀ ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Channel Sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਤੇ, ਕਿਸੇ ਹੋਰ ਮੁੱਦੇ ਤੇ ਗੱਲਬਾਤ ਕਰਦੇ ਹੋਏ। ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।